ਨਦੀਆਂ ਦੇ ਆਪਣੇ ਨਾਮ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ 999 68 ਤੀਰਤ ਅੰਗ ਸਮਾਈ ਮੌਜੂਦਾ ਜਿਓਗ੍ਰਾਫੀਏ ਦੇ ਤਾਂ ਮੇਰਾ ਅਧਿਐਨ ਨਹੀਂ ਪਰ ਭਾਈ ਗੁਰਦਾਸ ਨੇ ਸਾਰੀ ਧਰਤੀ ਦੇ ਤੇ ਵਗਣ ਵਾਲੀਆਂ ਨਦੀਆਂ ਦੀ ਗਿਣਤੀ ਕੀਤੀ ਹੈ 999 ਇੱਕ ਘਟ 1000 ਜੋ 12 ਮਹੀਨੇ ਵਗਦੀਆਂ ਨੇ ਸਾਰੇ ਦੇਸ਼ਾਂ ਦੇ ਸਾਰੀ ਦੁਨੀਆ 'ਚ ਇਹਦੀ ਗਿਣਤੀ ਭਾਈ ਗੁਰਦਾਸ ਜੀ ਪਤਾ ਨਹੀਂ ਕਿਸ ਅਧਿਆਤਮਕ ਢੰਗ ਨਾਲ ਉਹਨਾਂ ਨੇ ਕੀਤੀ ਹੈ ਬਈ 999 ਹੈ ਔਰ 999 ਉਹਨਾਂ ਦੇ ਨਾਮ ਨੇ ਜਿਦ ਸੇ ਭਾਰਤ ਦੀਆਂ ਨਦੀਆਂ ਦੇ ਨਾਅ ਹੈ ਗੰਗਾ ਹੈ ਜਮਨਾ ਹੈ ਸਤਲੁਜ ਹੈ ਬਿਆਸ ਹੈ ਰਾਵੀ ਹੈ ਚਨਾਬ ਹੈ ਨਰਵਦਾ ਗੋਦਾਵਰੀ ਹੈ ਸੌ ਨਦੀ ਹੈ ਬ੍ਰਹਮਪੁੱਤਰੇ ਬੇਸ਼ੁਮਾਰ ਨਦੀਆਂ ਨੇ ਮਿਸਰ ਦੇ ਚਨੀਲ ਨਦੀ ਵਗਦੀ ਹੈ ਇਰਾਕ ਦੇ ਚ ਦਜਲਾ ਫਰਾਤ ਵਗਦਾ ਹੈ